Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਾਡੇ ਅੰਦਰ Gurbani ਅਨੁਸਾਰ ਭੁਲੇਖੇ ਵੀ ਕਈ ਵਾਰੀ ਪੈ ਜਾਂਦੇ ਆ ਜਾਂ ਹੋਰ ਸਮਾਜਿਕ ਰੂਪ ਵਿੱਚ ਪੈ ਜਾਂਦੇ ਆ, ਅਸੀਂ Gurbani ਅਨੁਸਾਰ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤੇ ਉਹਨਾਂ ਨੂੰ ਇੰਪਰੂਵ ਕਰੀਏ, ਆਪਣਾ ਜੀਵਨ ਜਾਚ ਨੂੰ ਵਧੀਆ ਕਰੀਏ। ਇਹਦੇ ਵਿੱਚ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲਾ ਐਪੀਸੋਡ ਕੀਤਾ ਸੀ ਕਰਮਕਾਂਡ ਦੇ ਉੱਤੇ, ਤੇ ਕਰਮਕਾਂਡ ਤੋਂ ਕਈ ਕੁਐਸਚਨਸ ਵਿੱਚੋਂ ਰੇਜ਼ ਹੋਏ ਆ ਸਾਡੇ ਲਈ।
ਜੀ।
ਸਪੈਸ਼ਲੀ ਪਹਿਲਾ ਕੁਐਸਚਨ ਹੈ ਕਿ ਜਦੋਂ ਕੋਈ ਇਨਸਾਨ ਬਿਲਕੁਲ ਸ਼ੁਰੂ ਕਰਦਾ ਤਾਂ ਕੀ ਉਹ, ਮੰਨ ਲਓ ਕਿਸੇ ਥਾਂ ਤੇ ਉਹਨੇ ਤਸਵੀਰ ਦੇਖੀ ਜਾਂ ਕੋਈ ਚੀਜ਼ ਦੇਖਦਾ, ਕਿਸੇ ਬੰਦੇ ਨੂੰ ਦੇਖਦਾ, ਉਹਨੂੰ ਲੱਗਦਾ ਕਿ ਇਹ ਜੋ ਕਰ ਰਿਹਾ ਇਹ ਠੀਕ ਕਰ ਰਿਹਾ ਤੇ ਮੈਂ ਵੀ ਉਸ ਹਿਸਾਬ ਨਾਲ ਕਰਾਂ, ਤੇ ਉਹ ਉਸ ਦੀ ਵਿਧੀ ਨੂੰ ਅਡਾਪਟ ਕਰਕੇ ਤੇ ਕੰਮ ਕਰਨ ਲੱਗਦਾ, ਉਹਨੂੰ ਲਗਨ ਲੱਗ ਜਾਂਦੀ ਹੈ ਤੇ ਲਗਨ ਦੇ ਬਾਅਦ ਉਹ ਇੰਪਰੂਵ ਕਰਦਾ ਕਰਦਾ ਗਿਆਨ ਤੇ ਅਲਟੀਮੇਟਲੀ ਉਹ ਸ਼ਾਇਦ ਉਹਨੂੰ ਛੱਡ ਵੀ ਜਾਂਦਾ ਹੋਵੇ। ਇਹ ਜਿਹੜਾ ਪਹਿਲਾ ਸਟਾਰਟਿੰਗ ਪੁਆਇੰਟ ਹੈ, ਕੀ ਉਹਨੂੰ ਅਸੀਂ ਕਰਮਕਾਂਡ ਕਹਾਂਗੇ ਜਾਂ ਉਹਦੀ ਲਰਨਿੰਗ ਪ੍ਰੋਸੈਸ ਕਹਾਂਗੇ ਜਾਂ ਕੀ ਕਹਾਂਗੇ ਅਸੀਂ?
ਹਾਂ, ਦੇਖੋ, ਜਿਹੜੀ ਇਹ ਦੋ ਗੱਲਾਂ ਸਮਝਣ ਵਾਲੀਆਂ। ਜਦੋਂ ਅਸੀਂ ਕਹਿੰਦੇ ਕਿਸੇ ਨੂੰ ਦੇਖ ਕੇ ਉਹਦੇ ਉਤਸ਼ਾਹ ਪੈਦਾ ਹੋਇਆ,
ਹਾਂਜੀ, ਹਾਂਜੀ,
ਸਵਾਲ ਪੈਦਾ ਹੁੰਦਾ ਕਿ ਕੀ ਦੇਖ ਕੇ ਉਤਸ਼ਾਹ ਪੈਦਾ ਹੋਇਆ। ਜਿਹੜੀ ਦੇਖੋ ਗੱਲ ਸਮਝਣ ਵਾਲੀ ਆ ਕਿ ਅਸੀਂ ਆਮ ਤੌਰ ਤੇ ਰੱਬ ਬਾਰੇ ਜਾਂ ਧਰਮੀ ਬਾਰੇ, ਗੁਰਮੁਖਤਾਈ ਬਾਰੇ ਜੋ ਅਸੀਂ ਸਮਝਣਾ ਚਾਹੀਦਾ ਸਾਨੂੰ, ਪਹਿਲੀ ਗੱਲ ਹੈ ਕਿ ਸਾਡਾ ਉਸ ਪਾਸੇ ਧਿਆਨ ਹੁੰਦਾ ਹੀ ਨਹੀਂ।
ਠੀਕ ਹੈ,
ਅਸੀਂ ਜਿਹੜਾ ਦੇਖ ਕੇ ਕਿਸੇ ਨੂੰ ਲੱਗਦੇ ਹਾਂ ਕਿ ਕੋਈ ਮੰਨ ਲਓ ਕੋਈ ਇਸ ਤਰ੍ਹਾਂ ਪਾਠ ਪੂਜਾ ਕਰ ਰਿਹਾ ਜਾਂ ਕੋਈ ਹੋਰ ਐਸਾ ਕੋਈ ਕਰ ਰਿਹਾ, ਅਸੀਂ ਬਾਕੀ ਚੀਜ਼ਾਂ ਨਹੀਂ ਦੇਖਦੇ। ਅਸੀਂ ਦੇਖਦੇ ਹਾਂ ਕਿ ਮੇਰਾ ਗੁਆਂਢੀ ਜਾਂ ਮੇਰੇ ਰਿਸ਼ਤੇਦਾਰ ਆਹ ਕਰ ਰਿਹਾ, ਅਸੀਂ ਵੀ ਦੇਖ ਕੇ ਉਹ ਤੋਂ ਅਸੀਂ ਕਰ ਲੈਂਦੇ ਹਾਂ, ਚਾਹੇ ਉਹ ਪਾਠ ਕਰਨ ਦੀ ਆ, ਚਾਹੇ ਤਸਵੀਰ ਦੀ ਆ, ਚਾਹੇ ਇਵਨ Guru ਗ੍ਰੰਥ ਸਾਹਿਬ ਦਾ ਘਰੇ ਪ੍ਰਕਾਸ਼ ਕਰਨ ਦੀ ਆ।
ਠੀਕ ਹੈ,
ਇਸ ਲਈ ਇਹਦਾ ਮੂਲ ਗੱਲ ਸਮਝਣ ਵਾਲੀ ਆ ਕਿ ਅਸੀਂ ਕਿਸ ਚੀਜ਼ ਨੂੰ ਦੇਖ ਕੇ ਲੱਗੇ ਹਾਂ ਔਰ ਸਾਡਾ ਲੱਗਣ ਤੋਂ ਭਾਵ ਅਸੀਂ ਕੀ ਲੈਂਦੇ ਹਾਂ। ਅਸੀਂ ਜਿਹੜਾ ਭਾਵ, ਜਿਹੜਾ ਅਸਲ ਭਾਵ ਜਿਹੜਾ ਉਹ ਅਸੀਂ ਤੋਂ ਲੈਂਦੇ ਹੀ ਨਹੀਂ।
ਹੂੰ,
ਜਿਹੜਾ ਸਾਡਾ ਆਮ ਤੌਰ ਤੇ ਸਾਡਾ ਜਿਹੜਾ ਉਹ ਇੱਥੋਂ ਤੱਕ ਹੀ ਸੀਮਤ ਆ। ਦੇਖੋ, ਸਾਨੂੰ ਬਹੁਤ ਸਾਰੇ ਐਸੇ ਸੱਜਣ ਮਿਲਣਗੇ, ਆਪਾਂ ਉਹਨੂੰ ਕੰਡੈਮ ਨਹੀਂ ਕਰ ਰਹੇ ਆ, ਚੰਗੀ ਗੱਲ ਹੈਗੀ ਆ, ਪਰ ਜੇ ਇੱਥੋਂ ਤੱਕ ਹੀ ਸੀਮਤ ਰਹੇ ਤੇ ਉਹ ਕਰਮਕਾਂਡ ਹੀ ਬਣ ਜਾਂਦੀ ਆ। ਕਿ ਕੁਝ ਸੱਜਣ ਐਸੇ ਮਿਲਦੇ ਆ ਕਿ ਜਿਹੜੇ ਕਹਿੰਦੇ ਅਸੀਂ ਜੀ ਪਹਿਲਾਂ ਕਲੀਨ ਸ਼ੇਵ ਸੀਗੇ, ਹੁਣ ਉਹ ਦਸਤਾਰ ਨਹੀਂ ਸਜਾਉਂਦੇ, ਬਲਕਿ ਉਹਨਾਂ ਖੰਡੇ ਦੀ ਪੌਲ ਵੀ ਲਈ ਆ, ਬਕਾਇਦਾ ਜਿਹੜਾ ਉਹ ਨਿਤਨੇਮ ਕਰਦੇ ਆ, ਕਈਆਂ ਨੇ Guru ਗ੍ਰੰਥ ਸਾਹਿਬ ਦਾ ਘਰੇ ਪ੍ਰਕਾਸ਼ ਵੀ ਕੀਤਾ ਹੋਇਆ, ਜਿਹੜਾ ਉਹਨਾਂ ਨੂੰ ਕਈਆਂ ਨੂੰ ਦੇਖ ਕੇ ਲੱਗਣ ਲੱਗੀ। ਪਰ ਜਿਹੜੀ ਦੇਖਣ ਵਾਲੀ ਗੱਲ ਹੈ ਕਿ ਇਹ ਕੁਝ ਕਰ ਰਹੇ ਆ, ਚੰਗੀ ਗੱਲ ਆ, ਪਰ ਉਹਨਾਂ ਦੇ ਕਰੈਕਟਰ ਵੀ ਕੋਈ ਫਰਕ ਨਹੀਂ ਪਿਆ। ਝੂਠ ਉਸੇ ਤਰ੍ਹਾਂ ਜੇ ਬੋਲੀ ਜਾਵਾਂਗੇ, ਹੇਰਾ ਫੇਰੀ ਉਸ ਤਰ੍ਹਾਂ ਕਰੀ ਜਾਵਾਂਗੇ, ਤਾਂ ਅਸੀਂ ਕੀ ਲੱਗੇ ਹਾਂ, ਮਤਲਬ ਕੀ ਜੁੜੇ, ਕਿਹਦੇ ਨਾਲ ਜੁੜੇ ਹਾਂ ਅਸੀਂ? ਤੇ ਸਾਨੂੰ ਇਹ ਗੱਲਾਂ ਵੀ ਜਿਹੜੀਆਂ ਉਹ ਸਮਝਣੀਆਂ ਪੈਣੀਆਂ, ਇਹ ਵਿਚਾਰਨੀਆਂ ਪੈਣੀਆਂ ਕਿ ਜਦੋਂ ਅਸੀਂ ਆਖਦੇ ਹਾਂ ਕਿ ਜੁੜੇ ਜਾਂ ਲੱਗੇ, ਤਾਂ ਕਿਸ ਚੀਜ਼ ਨਾਲ ਲੱਗੇ? ਸਾਡੀ ਜਿਹੜੀ ਦੌੜ ਆ ਫਿਰ ਉੱਥੇ ਆਉਂਦੀ ਦੀ ਆ ਕਿ ਉਹ ਸਾਰੀ ਜਿਹੜੀ ਆ ਬਾਹਰ ਤੱਕ, ਸਰੀਰ ਤੱਕ ਹੀ ਜਿਹੜੀ ਉਹ ਸੀਮਤ ਆ। ਹਾਂ, ਜਿਹੜੀ ਆ ਬਹੁਤ ਘੱਟ ਜਿਹੜਾ ਦੇਖ ਕੇ, ਹਾਂ, ਇਹਦੇ 'ਚ ਆਪਾਂ ਇਹ ਕਹਿ ਸਕਦੇ ਹਾਂ, ਖੈਰ ਇਹ ਕਿਹੜਾ ਪਹਿਲੂ ਆ ਕਿ ਜਿਹੜਾ ਕਿਸੇ ਨੇ ਉਦਾਹਰਨ ਵਜੋਂ ਜਿੱਦਾਂ ਮੀਰਾ ਸੀਗੀ, ਤੋ ਆਪਾਂ ਜਿਹੜਾ ਜਿੰਨਾ ਕੁ ਜਾਣਦੇ ਹਾਂ ਕਿ ਉਹ ਕਿਵੇਂ ਜਦੋਂ ਮਸਤੀ 'ਚ ਆਉਂਦੀ ਸੀ, ਉਹ ਨੱਚਦੀ ਸੀ, ਗਾਉਂਦੀ ਸੀ। ਉਹਦਾ ਜਿਹੜਾ ਨੱਚਣਾ, ਜਿਹੜਾ ਗਾਉਣਾ ਜਿਹੜਾ, ਉਹ ਕਰਮ ਕਾਂਡ ਨਹੀਂ ਕਿਹਾ ਜਾ ਸਕਦਾ, ਉਹ ਰਹਿ ਨਹੀਂ ਸਕਦੀ, ਇਸ ਲਈ ਉਹ ਪਾਬੰਦੀਆਂ ਲਾਈਆਂ ਗਈਆਂ। ਪਰ ਜਦੋਂ ਉਹਦੇ ਅੰਦਰ ਉਛਾਲ ਹੁੰਦਾ ਸੀਗਾ, ਉਹ ਮਸਤੀ ਆਉਂਦੀ ਸੀ ਤਾਂ ਉਹ ਨਹੀਂ ਸੀ ਰੋਕ ਸਕਦੀ ਆਪਣੇ ਆਪ ਨੂੰ।
ਹਾਂਜੀ, ਠੀਕ।
ਪਰ ਉਹਨੂੰ ਵੇਖ ਕੇ ਜੇ ਮੇਰੇ ਵਰਗਾ ਜਾਂ ਹੋਰ ਕੋਈ ਇਸਤਰੀ ਜਾਂ ਹੋਰ ਕੋਈ ਪ੍ਰਾਣੀ ਉਹਨੇ ਨੱਚਣਾ ਸ਼ੁਰੂ ਕਰ ਦੇ, ਮੀਰਾ ਨੱਚਦੀ ਸੀ ਜੀ, ਉਹਨੂੰ ਦੇਖ ਕੇ ਉਤਸ਼ਾਹ ਹੁੰਦਾ, ਤੇ ਉਹ ਸਾਰੀ ਉਹ ਕਰਮ ਕਾਂਡ ਹੀ ਗਿਣਿਆ ਜਾਊਗਾ, ਕਿਉਂਕਿ ਉਹਦੇ ਅੰਦਰ ਜਿਹੜੀ ਉਹ ਭਾਵਨਾ, ਉਹ ਪਿਆਰ, ਉਹ ਜਜ਼ਬਾ ਨਹੀਂ ਹੁੰਦਾ।
ਠੀਕ।
ਕਈ ਵਾਰ ਅਸੀਂ ਜਿਹੜੇ ਦੂਜਿਆਂ ਨੂੰ ਕਿਰਿਆਵਾਂ ਕਰਦੇ ਹਾਂ, ਉਹ ਕਿਰਿਆਵਾਂ ਕਰਨ ਵਿੱਚ ਕਿ ਹੋ ਸਕਦਾ ਅਸੀਂ ਉਹਨਾਂ ਨੂੰ ਵਧੀਆ ਕਰ ਲਈਏ, ਪਰ ਸਾਡਾ ਆਪਣਾ ਆਪ ਉਹਦੇ ਵਿੱਚ ਨਹੀਂ ਭਿੱਜਾ ਹੁੰਦਾ।
ਠੀਕ ਹੈ।
ਇਸ ਲਈ ਦੇਖਣ ਦਾ ਸਵਾਲ ਇਹ ਆ ਕਿ ਅਸੀਂ ਕਿਉਂ ਕਰ ਰਹੇ ਹਾਂ। ਇਸ ਲਈ ਕਰ ਰਹੇ ਹਾਂ ਕਿ ਸਾਨੂੰ ਕਰਨਾ ਪੈ ਰਿਹਾ, ਚਾਹੇ ਉਹ ਕਿਸੇ ਕਾਰਨ ਵੀ ਕਰਨਾ ਪੈ ਰਿਹਾ, ਜਾਂ ਅਸੀਂ ਆਪਣੇ ਆਪ ਨੂੰ ਰੋਕ ਨਹੀਂ ਪਾ ਰਹੇ। ਇਸ ਲਈ ਮਹੱਤਵਪੂਰਨ ਇਹ ਨਹੀਂ ਕਿ ਅਸੀਂ ਕੀ ਕਰ ਰਹੇ ਹਾਂ, ਮਹੱਤਵਪੂਰਨ ਇਹ ਆ ਵੀ ਕਿਉਂ ਕਰ ਰਹੇ ਹਾਂ। ਹਾਂ, ਜਿਹੜੀ ਗੱਲ ਜਿਹੜੀ, ਹਾਂ, ਜੇ ਕੋਈ ਸੱਜਣ ਐਸੇ ਟਾਵੇਂ ਟਾਵੇਂ ਹੋ ਸਕਦੇ ਆ ਕਿ ਜਿਨ੍ਹਾਂ ਨੇ ਪਹਿਲਾਂ ਸ਼ੁਰੂ ਵਿੱਚ ਜਿਹੜਾ ਕੀਤਾ ਹੋਵੇ, ਫਿਰ ਉਹਨਾਂ ਨੂੰ ਚੋਟ ਲੱਗੀ ਵੀ ਕਿਸੇ ਨੇ ਦਰਸਾਇਆ ਹੋਵੇ, ਸਮਝਾਇਆ ਹੋਵੇ, ਜਾਂ ਉਹਨਾਂ ਨੂੰ ਆਪ ਹੀ ਕੋਈ ਬਾਣੀ ਪੜ੍ਹਦੇ ਆ ਇਸ ਚੀਜ਼ ਦੀ ਚੋਟ ਲੱਗੀ ਹੋਵੇ, ਮੈਂ ਕਿਹੜੇ ਰਾਹ ਪਿਆ ਹੋਇਆ। ਸਾਡੇ ਸਾਹਮਣੇ Guru ਅਮਰਦਾਸ ਜੀ ਦੀ ਉਦਾਹਰਨ ਆ।
ਹਾਂਜੀ,
ਹੁਣ Guru ਅਮਰਦਾਸ ਜੀ ਵੈਸ਼ਨਵ, ਉਹਨਾਂ ਦੇ ਪਿਤਾ ਪੁਰਖੀ ਜਿਹੜਾ ਧਰਮ ਆ, ਵੈਸ਼ਨਵ ਧਰਮ ਆ, ਔਰ ਉਸ ਸ਼ਰਧਾ ਨਾਲ ਹੀ ਜਿਹਦੇ ਜਾਂਦੇ ਆ।
ਠੀਕ। ਰਾਈਟ।
ਧਰਮ ਜਿਹੜਾ ਆਮ ਜਿਹੜਾ ਰਸਮੀ ਧਰਮ ਕਰਮ ਆ ਉਹ ਨਿਭਾ ਰਹੇ ਆ, ਉਹਨਾਂ ਦਾ ਪੂਰਾ ਵਿਸ਼ਵਾਸ ਆ।
ਪਰ ਕਿਸੇ ਤਰ੍ਹਾਂ ਵੀ ਇੱਕ ਵੈਰਾਗੀ ਜਾਂ ਕਿਸੇ ਹੋਰ ਕਾਰਨ ਉਹਨਾਂ ਨੂੰ ਚੋਟ ਲੱਗਦੀ ਆ, ਸਮਝ ਆਉਂਦੀ ਆ, ਤਾਂ ਉਹ ਭਾਲ ਕਰਦੇ ਆ, ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਨਹੀਂ ਵੀ ਮੈਂ ਜਿਹੜਾ ਕਰਦਾ ਰਿਹਾ, ਥੋਥਾ ਕਰਮਕਾਂਡ ਕਰਦਾ ਰਿਹਾ। ਦੇਖੋ, Guru ਅਮਰਦਾਸ ਜੀ ਜਦੋਂ Guru ਸ਼ਰਨ ਵਿੱਚ ਨਹੀਂ ਆਉਂਦੇ, ਉਦੋਂ ਵੀ ਉਹ ਜਾਂਦੇ ਰਹੇ, ਬਕਾਇਦਾ ਨੇਮ ਨਾਲ ਜਾਂਦੇ ਰਹੇ।
ਰਾਈਟ।
ਔਰ Guru Nanak ਸਾਹਿਬ ਦੇ ਸਿੰਘਾਸਨ ਉੱਤੇ ਬੈਠ ਕੇ ਵੀ ਉਹ ਫਿਰ ਗਏ ਆ, ਪਰ ਦੋਨਾਂ ਦੇ ਜਾਣ ਵਿੱਚ ਅੰਤਰ ਆ।
ਅੰਤਰ, ਠੀਕ।
ਇਸ ਲਈ ਕੋਈ ਭੁਲੇਖਾ ਨਾ ਖਾ ਜਾਏ। ਇਸ ਲਈ Gurbani ਦਾ ਪਾਵਨ ਫਰਮਾਨ ਆ ਕਿ ਤੀਰਥ ਉਦਮ Satgur ਕੀਆ, ਸਭ ਲੋਕ ਉਧਰਨ ਅਰਥਾ। ਜ਼ਮੀਨ ਅਸਮਾਨ ਦਾ ਅੰਤਰ ਆ। ਦੇਖਣ ਨੂੰ ਬਾਹਰੋਂ ਕਰਮ ਇੱਕੋ ਜਿਹਾ ਲੱਗ ਰਿਹਾ, ਪਰ ਉਹਦੇ ਪਿੱਛੇ ਜਿਹੜੀ ਭਾਵਨਾ ਜਿਹੜੀ ਆ, ਉਹ ਉਸ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਤੋ ਜੇਕਰ ਹਾਂ ਕਿਸੇ ਨੂੰ ਕੋਈ ਮੰਨ ਲਓ ਸ਼ੁਰੂਆਤ ਵਿੱਚ ਲੱਗ ਕੇ ਕਿ ਜੇਕਰ ਉਹਦੇ ਪ੍ਰੇਰਨਾ ਉੱਠਦੀ ਆ, ਪਰ ਜੋ ਪ੍ਰੇਰਨਾ ਹੀ ਬਣੀ ਰਹਿੰਦੀ, ਉਸ ਤੋਂ ਅੱਗੇ ਵਿਕਾਸ ਨਹੀਂ ਕਰਦਾ, ਬਲਕਿ ਉਹਦਾ ਜਿਹੜਾ ਕਰਮਕਾਂਡ ਹੋਰ ਜਿਹੜਾ ਮਜ਼ਬੂਤ ਹੋ ਜਾਂਦਾ, ਤਾਂ ਉਹ ਲਾਭ ਉਠਾਉਣ ਦੀ ਬਜਾਏ ਉਹ ਆਪਣੇ ਸਮੇਂ ਨੂੰ, ਧਨ ਨੂੰ ਬਰਬਾਦ ਹੀ ਕਰ ਰਿਹਾ ਹੁੰਦਾ। ਹਾਂ, ਜੇਕਰ ਕਿਸੇ ਦੀ ਚਿਟਕ ਲੱਗ ਗਈ ਆ ਤਾਂ ਮੁਬਾਰਕ ਆ।
ਮੁਬਾਰਕ।
ਉਹਦੇ 'ਚ ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਜੇ ਮੰਨ ਲਓ ਕਿਸੇ ਨੂੰ ਗੁਰਦੁਆਰੇ ਕੋਈ ਉੱਦਾਂ ਗਿਆ, ਰਸਮੀ ਤੌਰ 'ਤੇ ਗਿਆ, ਜੇ ਬਾਣੀ ਸੁਣ ਕੇ ਕੋਈ ਜਿਹੜੀ ਕਲਿਆਣ ਆ, ਜੋ ਸੁੱਖ ਆ, ਜੋ ਆਤਮ ਵਿਕਾਸ ਆ, ਉਹ ਸੁਣ ਕੇ ਤੁਰ ਕੇ ਜੋ ਤੁਸੀਂ ਉਹਨੂੰ ਫਾਲੋ ਕਰਨਾ, ਉਹਦੇ ਨਾਲ ਹੋਣਾ।
ਰਾਈਟ।
ਜੇਕਰ ਗੱਲ ਸਮਝ ਵਿੱਚ ਕਿਸੇ ਦੇ ਆ ਗਈ ਆ, ਮੰਨ ਲਓ ਕਿਸੇ ਤਰ੍ਹਾਂ ਸ਼ੁਰੂਆਤ ਕੀਤੀ ਆ, ਇਸ ਲਈ ਸ਼ੁਰੂਆਤ ਜਿਹੜੀ ਆ ਉਹ ਮਹੱਤਵਪੂਰਨ ਨਹੀਂ ਆਪਾਂ ਆਖ ਸਕਦੇ, ਪਰ ਜਦੋਂ ਉਹ ਉਸ ਨੂੰ ਸਮਝ ਲੈਂਦਾ, ਉਹ ਚਾਹੇ ਕਿਸੇ ਵੀ ਰਸਤੇ ਆ ਕੇ ਉਹਨੂੰ ਸਮਝ ਪਈ ਇਹ ਗੱਲ, ਤੇ ਉਹ ਆਪਾਂ ਜਾਂ Guru ਅਮਰਦਾਸ ਜੀ ਦੀ ਉਦਾਹਰਨ ਲਈ ਆ, ਔਰ ਬਹੁਤ ਸਾਰੇ ਗੁਰਸਿੱਖ ਜਿਹੜੇ ਆ, ਉਹ ਜਿਹੜੇ ਪਹਿਲਾਂ ਉਹ ਕਰਮਕਾਂਡੀ ਸੀਗੇ, ਮਤਲਬ ਉਹਨਾਂ ਦਾ ਜਿਹੜੀ ਆਸਥਾ ਸੀ ਉਹਦੇ ਵਿੱਚ ਕੋਈ ਕਮੀ ਨਹੀਂ ਸੀ, ਆਪਣੇ ਵੱਲੋਂ ਉਹ ਇਮਾਨਦਾਰ ਵੀ ਸੀਗੇ। ਪਰ ਜਿਹੜਾ ਇਮਾਨਦਾਰ ਹੋਣਾ ਇੱਕ ਵੱਖਰੀ ਗੱਲ ਆ, ਪਰ ਜਿਹੜਾ ਆਤਮ ਵਿਕਾਸ ਪੈਦਾ ਕਰਕੇ ਜਿਹੜਾ ਇਸ ਰਾਹ ਤੇ ਤੁਰਨਾ, ਉਹ ਬਿਲਕੁਲ ਵੱਖਰੀ ਗੱਲ ਆ। ਤੇ ਲਈ ਸਾਨੂੰ ਇਹ ਦੇਖਣ ਦੀ ਲੋੜ ਆ, ਸਮਝਣ ਦੀ ਲੋੜ ਆ। ਆਪਾਂ ਥੋੜ੍ਹਾ ਜਿਹਾ ਇਹਨੂੰ ਥੋੜ੍ਹਾ ਜਿਹਾ ਹੋਰ ਥੋੜ੍ਹਾ ਜਿਹਾ Gurbani ਦੀ ਰੋਸ਼ਨੀ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਦੇਖੋ, Gurbani ਦਾ ਇੱਕ ਪਾਵਨ ਫਰਮਾਨ ਆ, ਜਿਵੇਂ Guru ਸਾਹਿਬ ਕਹਿੰਦੇ ਆ ਕਿ ਏਹਾ ਸੰਧਿਆ ਪ੍ਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਸੰਧਿਆ ਹਿੰਦੂ ਵੀਰਾਂ ਦੀ ਸਾਡਾ ਨਿਤਨੇਮ ਆ, ਉਹਨਾਂ ਦਾ ਆਪਣਾ ਵਿਸ਼ਵਾਸ ਆ, ਬਿਲੀਫ ਸਿਸਟਮ ਬਣਿਆ ਹੋਇਆ, ਉਹਦੇ ਵਿੱਚ ਕਰਦੇ ਆਓ।
ਠੀਕ। ਬਲੀਫ।
Guru ਸਾਹਿਬ ਇਹ ਨਹੀਂ ਕਹਿ ਰਹੇ ਕਿ ਤੂੰ ਗਲਤ ਕਰ ਰਿਹਾ, ਉਹ ਕਹਿੰਦੇ ਮੁਬਾਰਕ ਆ ਜੇ ਤੂੰ ਸੰਧਿਆ ਕਰ ਰਿਹਾ, ਪਰ ਜੇਕਰ ਇਹ ਸੰਧਿਆ ਕਰਦੇ ਆ ਜਾਂ ਅਸੀਂ ਆਪ ਕਹਿ ਲਈਏ ਨਿਤਨੇਮ ਕਰਦੇ ਹਾਂ, ਨਿਤਨੇਮ ਕਰਨਾ ਚੰਗੀ ਗੱਲ ਆ, ਪਰ ਜੇ ਅਸੀਂ ਨਿਤਨੇਮ ਕਰਕੇ ਹੀ ਆਕੜ ਰਹੀਏ, ਫੁੰਕਾਰੇ ਮਾਰੀਏ, ਅਸੀਂ ਤਾਂ ਬੜੇ ਨਿਤਨੇਮੀ ਹਾਂ, ਕਦੇ ਖੁੰਝਣ ਨਹੀਂ ਦਿੱਤਾ, ਸਫ਼ਰ ਦੌਰਾਨ ਵੀ ਅਸੀਂ ਕਦੇ ਨਾਗਾ ਨਹੀਂ ਪੈਣ ਦਿੱਤਾ, ਬਿਮਾਰੀ ਦੀ ਹਾਲਤ ਵਿੱਚ ਵੈਸੇ ਬਹੁਤ ਸਾਰੇ ਸੱਜਣ ਮਿਲਦੇ ਆ ਕਿ ਬਿਮਾਰੀ ਦੀ ਹਾਲਤ ਵਿੱਚ ਵੀ ਅਸੀਂ ਭਾਵੇਂ ਕਿੰਨੇ ਵੀ ਔਖੇ ਸੀ, ਅਸੀਂ ਨਿਤਨੇਮ ਪੂਰਾ ਕੀਤਾ। ਪਰ ਜਿਹੜੀ ਅਗਲੀ ਗੱਲ Guru ਸਾਹਿਬ ਸਾਨੂੰ ਸਮਝਾ ਰਹੇ ਆ, ਉਹ ਕਹਿੰਦੇ ਜੀ ਕਿ ਇਹਾ ਸੰਧਿਆ ਪ੍ਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਜੇ ਇਹ ਉਦਮ ਕੀਤੇ ਆ, ਇਹ ਉਪਰਾਲਾ ਕਰਦੇ ਆ, ਸਾਨੂੰ ਸੱਚਮੁੱਚ ਪ੍ਰਭੂ ਚੇਤੇ ਆ ਗਿਆ।
ਠੀਕ।
ਤਾਂ ਕਹਿੰਦੇ ਆ ਸੰਧਿਆ ਜਿਹੜੀ ਆ ਉਹ ਪ੍ਰਵਾਨ ਆ। ਹੋਰ ਕਹਿੰਦੇ ਆ ਕਿ ਹਰਿ ਸਿਉ ਪ੍ਰੀਤ ਉਪਜੈ, ਮਾਇਆ ਮੋਹ ਜਲਾਵੈ। ਜੇ ਸਾਡਾ ਇਹ ਉਦਮ, ਜਿਵੇਂ ਤੁਸੀਂ ਸਵਾਲ ਕੀਤਾ ਸੀ ਕਿ ਲੱਗਣ ਦੀ ਗੱਲ ਆ ਜਿਹੜੀ ਇਹ ਹੈਗਾ, ਤੇ ਉਹਦਾ ਮੁਬਾਰਕ ਆ। Guru ਸਾਹਿਬ ਕਹਿੰਦੇ ਆ ਕਿ ਜੇ ਇਹ ਕਰਮ ਕਰਦੇ ਆ, ਜੇ ਸਾਡੇ ਅੰਦਰ ਪ੍ਰਭੂ ਦਾ ਪਿਆਰ ਪੈਦਾ ਹੋ ਜਾਂਦਾ, ਸਾਡੇ ਅੰਦਰ ਜਿਹੜੇ ਮਾਇਆ ਦਾ ਮੋਹ ਆ, ਇਹ ਜਲ ਜਾਂਦਾ, ਸੜ ਜਾਂਦਾ, ਖਤਮ ਹੋ ਜਾਂਦਾ। ਤੋ Guru ਸਾਹਿਬ ਦੇ ਗੁਰ ਪ੍ਰਸਾਦੀ ਦੁਬਿਧਾ ਮਰੈ, ਇਹ ਗੁਰੂ ਪ੍ਰਸਾਦ ਦਾ ਰੂਪ ਦੱਸਿਆ ਆ ਕਿ ਸਾਡਾ Guru ਕੇ ਬਚਨ, Guru ਕੇ ਉਪਦੇਸ਼ ਨੂੰ ਪੜ੍ਹ ਸੁਣ ਵਿਚਾਰ ਕੇ ਫਿਰ ਉਹਨੂੰ ਅਮਲ ਵਿੱਚ ਲਿਆਉਣਾ। ਤੋ ਕਹਿੰਦੇ ਇਹ ਗੁਰੂ ਪ੍ਰਸਾਦ ਦਾ ਰੂਪ ਆ। ਤੋ ਕਹਿੰਦੇ ਜਦੋਂ ਇਸ ਤਰ੍ਹਾਂ ਦੀ ਸਾਡੇ ਤੇ ਕਿਰਪਾ ਹੋਈ, ਬਖਸ਼ਿਸ਼, ਅਸੀਂ ਇਹ ਕਦਮ ਪੁੱਟਿਆ, ਤਾਂ ਕਿ ਜਿਹੜਾ ਦੁਬਿਧਾ ਮਰੈ, ਸਾਡੀ ਅੰਦਰ ਦੁਬਿਧਾ ਸੀ, ਦੁਚਿੱਤਾਪਣ ਸੀਗਾ। ਜੇਕਰ ਇਹ ਕਦਮ ਪੁੱਟਿਆ, ਇਹ ਨਿਤਨੇਮ ਕੀਤੇ ਆ, ਇਹ ਸੰਧਿਆ ਕੀਤਿਆਂ, ਜਾਂ ਹੋਰ ਜੋ ਧਰਮ ਕਰਮ ਆ, ਰਸਮੀ ਧਰਮ ਕਰਮ ਜਿਹੜੇ ਆ, ਜਾਂ ਕਿਸੇ ਵੀ ਧਰਮ ਦੀ ਜਿਹੜੀ ਸ਼ਰ੍ਹਾ, ਜੇ ਉਹ ਕਰ ਰਿਹਾ ਤਾਂ ਉਹ ਮੁਬਾਰਕ ਆ। ਜੇਕਰ ਇਹ ਕੁਝ ਕਰਦਿਆਂ ਹੋਇਆਂ ਉਹਦੀ ਦੁਬਿਧਾ ਖਤਮ ਹੋ ਜਾਂਦੀ ਆ, ਮਨ ਜਿਹੜਾ ਉਹ ਟਿਕ ਜਾਂਦਾ। ਮਨ ਦੇ ਟਿਕਣ ਤੋਂ ਭਾਵ ਜਿਹੜੀਆਂ ਵਾਸ਼ਨਾਵਾਂ ਆ ਗਈਆਂ, ਮੰਦ ਵਾਸ਼ਨਾਵਾਂ ਜਿਹੜੀਆਂ ਸਾਨੂੰ ਮਨੁੱਖ ਹੁੰਦਿਆਂ ਹੋਇਆਂ ਮਨੁੱਖ ਨਹੀਂ ਰਹਿੰਦੀਆਂ, ਤਾਂ ਜੇਕਰ ਇਹ ਖਤਮ ਹੋ ਜਾਂਦੀਆਂ ਤਾਂ ਮਹਾਰਾਜ ਕਹਿੰਦੇ ਆ ਸੰਧਿਆ ਕਰੇ ਵਿਚਾਰ। ਅਸਲ ਵਿੱਚ ਉਹ ਮਨੁੱਖ ਜਿਹੜਾ ਉਹ ਸਹੀ ਅਰਥਾਂ ਵਿੱਚ ਜਿਹੜਾ ਇਹ ਆਪਣੇ ਧਰਮ ਦਾ ਜਿਹੜਾ ਨੇਮ ਆ ਉਹ ਨਿਭਾ ਰਿਹਾ, ਉਹਦਾ ਮੁਬਾਰਕ ਆ, ਉਹਨੂੰ ਖੰਡਨ ਨਹੀਂ ਕਰ ਰਹੇ। ਖੰਡਨ ਕਰ ਰਹੇ ਆ ਜੇਕਰ ਉਹ ਕਰਦੇ ਹੋਏ ਆ ਵੀ ਅਸੀਂ ਜਿੱਥੇ ਖੜੇ ਆ ਉੱਥੇ ਹੀ ਖੜੇ ਨਹੀਂ, ਬਲਕਿ ਹੋਰ ਪਿਛਾਂਹ ਚੱਲ ਗਏ, ਸਾਡੇ ਅੰਦਰ ਆਕੜ ਆ ਗਈ, ਹੰਕਾਰ ਆ ਗਿਆ ਕਿ ਜੀ ਮੈਂ ਤਾਂ ਬੜਾ ਨਿਤਨੇਮੀ ਆ, ਮੇਰਾ ਗੁਆਂਢੀ, ਮੇਰਾ ਰਿਸ਼ਤੇਦਾਰ, ਪਰਿਵਾਰਕ ਮੈਂਬਰ ਉਹ ਤਾਂ ਕਦੇ ਨਿਤਨੇਮ ਕਰਦਾ ਹੀ ਨਹੀਂ। ਜੇਕਰ ਇਹ ਗੱਲਾਂ ਆ ਗਈਆਂ ਤਾਂ Guru ਸਾਹਿਬ ਕਹਿੰਦੇ ਆ ਅਸੀਂ ਲਾਭ ਨਹੀਂ ਖੱਟਿਆ ਕੁਝ, ਇਹ ਸਾਡਾ ਕਰਮ ਕਾਂਡ ਬਣ ਗਿਆ। ਪਰ ਜਿਹੜਾ ਕਰ ਰਿਹਾ, ਜੇ ਮੰਨ ਲਓ ਕਰਦੇ ਹੋਏ ਆ, ਫਿਰ Guru ਸਾਹਿਬ ਕਹਿੰਦੇ ਆ Nanak ਸੰਧਿਆ ਕਰੈ ਮਨਮੁਖੀ, ਜੀਉ ਨਾ ਟਿਕੈ ਮਰ ਜੰਮੈ ਹੋਏ ਖੁਆਰ। ਇੱਥੇ ਉਹ ਗੱਲ ਕਰ ਰਹੇ ਆ ਕਿ ਜਿਹੜੇ ਆਪਣੇ ਮਨ ਦੇ ਪਿੱਛੇ ਤੋਂ ਕਰਮ ਉਹੀ ਉਹ ਵੀ ਕਰ ਰਹੇ ਆ, ਉਹੀ ਠੀਕ ਉਸ ਤਰ੍ਹਾਂ ਪਾਠ ਪੂਜਾ ਕਰ ਰਹੇ ਆ, ਧਰਮ ਕਰਮ ਕਰ ਰਹੇ ਆ, ਉਸ ਤਰ੍ਹਾਂ ਸਾਰਾ ਕੁਝ ਨਿਭਾ ਰਹੇ ਆ, ਪਰ ਮਨ ਜਿਹੜਾ, ਮਨ ਇਹ ਸਭ ਕੁਛ ਨੂੰ ਕਬੂਲ ਨਹੀਂ ਕਰ ਰਿਹਾ, ਮਨ ਨੂੰ ਖਬਰ ਤੱਕ ਨਹੀਂ। ਇਸ ਲਈ ਜਦੋਂ ਬਾਣੀ ਜਾ ਕੇ ਆ ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ।
Gurbani 'ਚ ਇਸ ਪੱਖ ਨੂੰ ਬੜੇ ਵਿਸਥਾਰ ਨਾਲ ਦਰਸਾਇਆ ਹੋਇਆ। ਇਸ ਲਈ ਹੁਣ ਨਿਰਭਰ ਕਰਦਾ, ਸਵਾਲ ਇਹ ਨਹੀਂ ਕਿ ਤੁਸੀਂ ਕਿਹੜੀ ਵਿਧੀ ਅਪਣਾ ਰਹੇ ਹੋ, ਸਵਾਲ ਇਹ ਆ ਕਿ ਤੁਸੀਂ ਉਸ ਰਾਹੀਂ ਅਪੜੇ ਕਿੱਥੇ ਹੋ। ਅਪੜਨ ਤੋਂ ਭਾਵ ਹੈ ਤੁਹਾਡੇ ਜੀਵਨ ਵਿੱਚ ਕੀ ਤਬਦੀਲੀ ਆਈ ਹੈ, ਕੀ ਪਰਿਵਰਤਨ ਆਇਆ। ਭਾਵ ਪਰਿਵਰਤਨ ਜਦੋਂ ਗੱਲ ਕਰਦੇ ਹਾਂ, ਭਾਵ ਚੰਗਾ ਪਰਿਵਰਤਨ।
ਹਾਂ, ਪੋਜ਼ਿਟਿਵ।
ਜਿਹੜਾ ਮਤਲਬ ਨੈਗੇਟਿਵ ਨਹੀਂ, ਮਤਲਬ ਪੋਜ਼ਿਟਿਵ ਜਿਹੜਾ ਪਰਿਵਰਤਨ ਆ, ਉਹ ਕਿੰਨਾ ਕੁ ਆਇਆ। ਉਹ ਜੇਕਰ ਨਹੀਂ ਆਇਆ ਤਾਂ ਸਾਡਾ ਉਹ ਕਰਮਕਾਂਡ ਹੀ ਗਿਣਿਆ ਜਾਊਗਾ। ਜੇ ਆ ਗਿਆ ਤੇ ਸਾਡਾ ਜਿਹੜਾ ਉਹ ਬੜਾ ਮੁਬਾਰਕ ਆ, ਸਫਲ ਆ। ਦੇਖੋ, ਹੋਰ ਸਾਹਿਬ Guru ਸਾਹਿਬ ਇੱਕ ਆਪਾਂ ਉਹ ਲੈਂਦੇ ਹਾਂ, ਕਬੀਰ ਸਾਹਿਬ ਦਾ ਜਿਹਦਾ ਮੈਂ ਇੱਕ ਸ਼ਲੋਕ ਆ, ਜਿਹਦੇ 'ਚ ਉਹ ਕਹਿੰਦੇ ਆ, ਫਰੀਦਾ ਪਾਟ ਪਟੋਲਾ ਤਜ ਕਰੇ, ਕਮਲੜੀ ਪਹਿਰਿਓ, ਜਿਨੀ ਵੇਸੀ ਸ਼ਹਿ ਮਿਲੈ, ਸੇਈ ਵੇਸ ਕਰਿਓ। ਤਾਂ ਇਸ ਤੋਂ ਅਗਲਾ ਸ਼ਲੋਕ ਜਿਹੜਾ Guru ਸਾਹਿਬ ਦਾ, ਜਿਹਦੇ ਮਹਾਰਾਜ ਕਹਿੰਦੇ ਆ ਕਿ ਕਾਏ ਪਟੋਲਾ ਪਾਟ ਤੇ ਕਮਲੜੀ ਪਹਿਰੇ, Nanak ਘਰ ਹੀ ਬੈਠਿਆਂ ਸ਼ਹਿ ਮਿਲੈ, ਜੇ ਨੀਅਤ ਰਾਸ ਕਰੇ। ਇਹ ਪੱਖ ਜਿਹੜਾ Gurbani ਬੜਾ ਸਪਸ਼ਟ ਆ। ਫਿਰ ਜਦੋਂ ਬਾਬਾ ਫਰੀਦ ਸਾਹਿਬ ਵਰਗੇ ਜਦੋਂ ਇਹ ਕਹਿੰਦੇ ਆ, ਇਹ Guru ਗ੍ਰੰਥ ਸਾਹਿਬ ਦਾ ਵੀ ਸ਼ਲੋਕ ਆ ਉਹਨਾਂ ਦਾ ਕਿ ਬੇਨਵਾਜਾ ਕੁੱਤਿਆ, ਇਹ ਨਾ ਭਲੀ ਰੀਤ, ਕਭੀ ਚੱਲਣਾ ਹੈ ਪੰਜੇ ਵਕਤ ਮਸੀਤ। ਇਹ Guru ਗ੍ਰੰਥ ਸਾਹਿਬ ਵਿੱਚ ਮਹਾਰਾਜ ਦਾ ਆਪਦਾ ਸ਼ਲੋਕ ਜਿਹੜਾ ਇਹ ਦਰਜ ਆ। ਜਾਂ ਜਦੋਂ ਉਹ ਕਹਿੰਦੇ ਆ ਕਿ ਉਠ ਫਰੀਦਾ ਉਜੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੱਪ ਉਤਾਰ। ਇਹ ਫਰੀਦ ਸਾਹਿਬ ਵਰਗੀ ਸ਼ਖਸੀਅਤ ਆਖ ਰਹੀ ਆ।
ਹਾਂਜੀ।
ਇਹੀ ਜਿਹੜਾ ਉਹ ਧਾਰਮਿਕ ਆਗੂ ਵੀ ਹਰ ਧਰਮ ਦਾ, ਇੱਥੇ ਪ੍ਰਥਾਇ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨਾਂ ਦਾ ਜਿਹੜਾ ਗੁਰਬਾਕ ਆ ਸਾਡੀ ਅਗਵਾਈ ਕਰਦਾ, ਇਹ ਕੇਵਲ ਮੁਸਲਮਾਨ ਭਰਾਵਾਂ ਲਈ ਨਹੀਂ, ਬਲਕਿ ਸਾਡੇ ਲਈ ਵੀ, ਬਲਕਿ ਹਰ ਧਰਮੀ ਮਨੁੱਖ ਲਈ ਆ।
ਹਰ ਇੱਕ ਲਈ।
ਤੋ ਇਸ ਲਈ ਜਦੋਂ ਫਰੀਦ ਸਾਹਿਬ ਵਰਗੀ ਸ਼ਖਸੀਅਤ ਇਹ ਗੱਲ ਕਹਿੰਦੀ ਆ, ਤਾਂ ਉਹ ਇਹਨੂੰ ਕਰਮਕਾਂਡ ਦੇ ਰੂਪ ਵਿੱਚ ਨਹੀਂ ਲੈ ਰਹੀ। ਹਾਂ, ਕਥਿਤ ਧਾਰਮਿਕ ਆਗੂ ਦਾ ਕਹਿਣਾ, ਉਹਦੇ ਤੇ ਬਾਬਾ ਫਰੀਦ ਸਾਹਿਬ ਦੇ ਕਹਿਣ ਵਿੱਚ ਜ਼ਮੀਨ ਦਾ ਅਸਮਾਨ ਦਾ ਅੰਤਰ ਆ। ਇਸ ਲਈ ਜਦੋਂ ਫਰੀਦ ਸਾਹਿਬ ਜੀ ਨੇ ਜਦੋਂ ਐਸਾ ਵੀ ਬਾਣੀ ਵਿੱਚ ਆਖਿਆ ਆ ਕਿ ਜਿਹੜਾ ਮੇਰੇ ਅੰਦਰ ਤਾਂ ਜਿਹੜਾ ਉਹ ਕਪਟ ਆ, ਆਪਣੇ ਉੱਤੇ ਢੁਕਾ ਕੇ ਗੱਲ ਕਰ ਰਹੇ ਆ ਕਿ ਕਰਨ ਮੁਸੱਲਾ ਸੂਫ ਗਲ, ਜਿਹੜਾ ਪਹਿਰਾਵਾ ਤਾਂ ਇਹੋ ਜਿਹਾ ਹੈਗਾ, ਜ਼ਬਾਨ ਨਾਲ ਬੜੇ ਮਿੱਠੇ ਬੋਲ ਹੀ ਬੋਲੇ ਜਾ ਰਹੇ ਆ, ਪਰ ਜਿਹੜਾ ਅੰਦਰ ਜਿਹੜਾ ਉਹ ਅੰਧਿਆਰ ਪਸਰਿਆ ਹੋਇਆ, ਦਿਲ ਅੰਧਿਆਰੀ ਰਾਤ, ਤਾਂ ਉਹ ਕਰਮਕਾਂਡ ਦੀ ਪ੍ਰੋੜਤਾ ਨਹੀਂ ਕਰ ਰਹੇ। ਉਹਨਾਂ ਦਾ ਐਸਾ ਆਖਣਾ ਜਾਂ ਪੜ੍ਹਨਾ ਉਹ ਕਰਮਕਾਂਡ ਨਹੀਂ, ਪਰ ਸਾਡੇ ਵਰਗੇ ਦਾ ਕਰਨਾ ਉਹ ਕਰਮਕਾਂਡ ਬਣ ਜਾਊਗਾ ਜੇਕਰ ਸਾਡਾ ਜੀਵਨ ਨਹੀਂ ਬਦਲਦਾ। ਜੇ ਸਾਡੇ ਜੀਵਨ ਕੋਈ ਪਰਿਵਰਤਨ ਨਹੀਂ ਆਈ, ਕੋਈ ਤਬਦੀਲੀ ਨਹੀਂ ਆਈ, ਤਾਂ ਸਾਡਾ ਜਿਹੜਾ ਉਹ ਕਰਮਕਾਂਡ ਹੀ ਬਣ ਜਾਊਗਾ। ਅਜੇ Gurbani ਵਿੱਚ ਜਦੀ ਆ ਦੇਖੋ, ਜਿੱਥੇ ਫਰੀਦ ਸਾਹਿਬ ਦਾ ਇਹ ਸ਼ਲੋਕ ਆ, ਨਮਾਜ਼ ਪੜ੍ਹਨ ਵਾਲਾ, ਮਸਜਿਦ 'ਚ ਆਉਣ ਵਾਲਾ, ਵਜ਼ੂ ਕਰਕੇ ਨਮਾਜ਼ ਦੀ ਅਦਾਇਗੀ ਕਰਨ ਦਾ, ਉੱਥੇ Guru ਸਾਹਿਬ ਨੇ ਅਸਲ ਨਮਾਜ਼ ਦਾ ਗੱਲ ਵੀ ਕੀਤੀ ਹੋਈ ਆ। ਜਦੋਂ Guru ਸਾਹਿਬ ਕਹਿੰਦੇ ਆ ਕਿ ਜਿਹੜਾ ਅਸਲ ਜਿਹੜੀਆਂ ਪੰਜ ਨਮਾਜ਼ਾਂ ਹੈਗੀਆਂ, ਉਹ ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ, ਪਹਿਲਾ ਸੱਚ ਹਲਾਲ ਦੇ, ਤੀਜਾ ਖੈਰ ਖੁਦਾਈ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਨਾਏ, ਕਰਨੀ ਕਲਮਾ ਆਖੈ ਤਾਂ ਮੁਸਲਮਾਨ ਸਦਾਏ। ਹੁਣ Guru ਸਾਹਿਬ ਇੱਥੇ ਜਿਹੜੀ ਆ ਨਮਾਜ਼ਾਂ ਦੀ ਇਹ ਪਰਿਭਾਸ਼ਾ ਕਰ ਰਹੇ ਆ, ਪਰ ਇਹ ਪਰਿਭਾਸ਼ਾ ਫਰੀਦ ਸਾਹਿਬ ਦੀ ਪਰਿਭਾਸ਼ਾ ਵੀ ਇਹੀ ਆ।
ਇਹੀ ਆ।
ਉਹੀ ਕਹਿਣਾ ਚਾਹੁੰਦੇ ਆ ਕਿ ਤੂੰ ਨਮਾਜ਼ ਜੇ ਮਸਜਿਦ ਜਾ, ਨਮਾਜ਼ਾਂ ਪੜ੍ਹ, ਪਰ ਉਹਨਾਂ ਵਿੱਚੋਂ ਜੋ ਆਖੇ ਉਹਨੂੰ ਸਮਝ ਕੇ ਉਹਨੂੰ ਅਪਲਾਈ ਕਰ।
ਅਪਲਾਈ।
ਉਹ ਕਰਮ, ਇਹ ਕਰਮਕਾਂਡੀ ਬਣਨ ਲਈ ਨਹੀਂ ਕਹਿ ਰਹੇ। ਇਸ ਲਈ ਸਧਾਰਨ ਧਾਰਮਿਕ ਆਗੂ ਦਾ ਐਸਾ ਕਹਿਣਾ ਔਰ ਐਸੇ ਸਤਪੁਰਸ਼ਾਂ ਦਾ ਆਖਣਾ, ਉਹਨਾਂ ਵਿੱਚ ਸ਼ਬਦ ਉਹੀ ਆ, ਸ਼ਬਦਾਂ 'ਚ ਕੋਈ ਫਰਕ ਨਹੀਂ, ਪਰ ਉਹਨਾਂ ਪਿੱਛੇ ਜਿਹੜੀ ਭਾਵਨਾ ਹੈਗੀ ਆ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਤੋ ਜਿਹੜੀ ਤੁਸੀਂ ਗੱਲ ਸ਼ੁਰੂ ਕੀਤੀ ਸੀਗੀ ਕਿ ਜੇ ਕੋਈ ਸ਼ੁਰੂਆਤ ਕਰ ਰਹੇ ਆ, ਤਾਂ ਜੇਕਰ ਸੱਚਮੁੱਚ ਕੋਈ ਕਿਸੇ ਅੰਦਰ ਉਹ ਕਰਕੇ ਸ਼ੁਰੂਆਤ, ਜੇਕਰ ਉਹ ਅੱਗੇ ਤੁਰ ਪਿਆ ਤਾਂ ਉਹਦਾ ਮੁਬਾਰਕ ਆ, ਉਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ। ਪਰ ਜੇਕਰ ਉਹ, ਜੇ ਆਪਾਂ ਪਹਿਲਾਂ ਗੱਲ ਕਰ ਆਏ ਹਾਂ ਕਿ ਸਵਾਲ ਇਹ ਪੈਦਾ ਹੁੰਦਾ ਕਿ ਉਹ ਸਮਝ ਕਿਹਨੂੰ ਰਿਹਾ। ਆਪਾਂ ਜਦੋਂ ਮੈਂ ਉਦਾਹਰਨ ਵੀ ਦਿੱਤੀ ਆ ਕਿ ਕਈ ਗੁਰਸਿੱਖ ਜਿਹੜੇ ਆ ਉਹ ਉਹਨਾਂ ਜੀਵਨ ਬੜੀ ਤਬਦੀਲੀ ਆਉਂਦੀ ਹੈ, ਪਰ ਤਬਦੀਲੀ ਜਿਹੜੀ ਉਹ ਬਾਹਰਲੀ ਆ, ਸਰੀਰਕ ਆ। ਮੈਂ ਵਿਅਕਤੀਗਤ ਤੌਰ ਤੇ ਕੋਈ ਸੱਜਣਾਂ ਨੂੰ ਜਾਣਦਾ ਕਿ ਜਿਹੜੇ ਪਹਿਲਾਂ ਜਿਹੜੇ ਉਹ ਕਲੀਨ ਸ਼ੇਵ ਸੀਗੇ, ਨਸ਼ੇ ਵੀ ਕਰਦੇ ਸੀਗੇ, ਪਰ ਫਿਰ ਇਹ ਹੈ ਵੀ ਉਹਨਾਂ ਨੂੰ ਸੰਗਤ ਚੰਗੀ ਮਿਲੀ, ਬਾਣੀ ਪੜ੍ਹਨ ਸੁਣਨ ਦਾ ਮੌਕਾ ਮਿਲਿਆ, ਉਹ ਤਬਦੀਲੀ ਆਈ, ਉਹ ਸੱਚਮੁੱਚ ਉਹ ਆਚਰਨ ਪੱਖੋਂ ਵੀ ਮਹਾਨ ਬਣ ਗਏ। ਉਹਨਾਂ ਦੇ ਆਚਰਨ ਵੀ ਤਬਦੀਲੀ ਵੇਖ ਕੇ ਬਾਹਰਲੀ ਤਬਦੀਲੀ, ਅੰਦਰੋਂ ਵੀ ਤਬਦੀਲ ਹੋ ਗਏ। ਪਰ ਐਸੇ ਜ਼ਿਆਦਾ ਹੈਗੇ ਜਿਨ੍ਹਾਂ ਕਿ ਬਾਹਰੋਂ ਤਬਦੀਲੀ ਆਈ ਪਰ ਅੰਦਰੋਂ ਤਬਦੀਲੀ ਨਹੀਂ ਆਈ। ਹੇਰਾ ਫੇਰੀ, ਬੇਈਮਾਨੀ, ਕੂੜ ਕਪਟ ਉਸੇ ਤਰ੍ਹਾਂ ਚੱਲਦਾ, ਪਰ ਜਿਹੜਾ ਬਾਹਰਲਾ ਜਿਹੜਾ ਉਹ, ਇਸ ਲਈ ਇਹੀ ਕਰਮਕਾਂਡ ਆ।
ਠੀਕ।
ਇਸ ਕਰਮਕਾਂਡ ਨੂੰ ਜਿਹੜਾ ਉਹਨੂੰ ਨਖਿੱਧ ਆਖਿਆ ਗਿਆ, ਉੱਥੋਂ ਵਰਜਿਆ ਗਿਆ। ਤੋ ਸਵਾਲ ਇਹ ਨਹੀਂ ਕਿ ਕੋਈ ਕੀ ਕਰ ਰਿਹਾ, ਇਸ ਲਈ ਕਰਮਕਾਂਡ ਦੀ ਕਿਸੇ ਨਾਲ ਪਰਿਭਾਸ਼ਾ ਕਰਨੀ ਜਿਹੜੀ ਆ ਉਹ ਇਸ ਕਰਕੇ ਮੁਸ਼ਕਲ ਵੀ ਹੋ ਜਾਂਦੀ ਜਦੋਂ ਅਸੀਂ ਇਸ ਰੂਪ ਵੀ ਕਰਦੇ ਹਾਂ, ਕਿਉਂਕਿ ਕਿਸੇ ਲਈ ਉਹ ਕਰਮ ਜਿਹੜਾ ਉਹ ਕਰਮਕਾਂਡ ਹੋ ਸਕਦਾ, ਪਰ ਦੂਜੇ ਲਈ ਕਰਮ ਉਹੀ ਉਹ ਕਰਮਕਾਂਡ ਨਹੀਂ ਹੋ ਸਕਦਾ।
ਇਸ ਰੂਪ ਵਿੱਚ।
ਕੋਈ ਅੱਖਾਂ ਬੰਦ ਕਰਕੇ ਬਾਣੀ ਨਾਲ ਜੁੜਿਆ ਹੋਇਆ, ਉਹ ਸੱਚਮੁੱਚ ਜੁੜਿਆ ਹੋਇਆ, ਭਾਵ Gurbani ਤੋਂ ਉਹਨੂੰ ਉਤਸ਼ਾਹ ਮਿਲ ਰਿਹਾ, ਪ੍ਰੇਰਨਾ ਮਿਲ ਰਹੀ ਆ, ਆਤਮ ਬਲ ਮਿਲ ਰਿਹਾ, ਉਹਦੇ ਵਿੱਚ ਰੋਸ਼ਨੀ ਲੈ ਕੇ ਉਹ ਅੱਗੇ ਵਧ ਰਿਹਾ, ਉਹ ਕਰਮਕਾਂਡ ਨਹੀਂ ਗਾ। ਪਰ ਦੂਜੇ ਮੇਰੇ ਵਰਗਾ ਕੋਈ ਬੈਠਾ ਉਹਨੂੰ ਦੇਖ ਕੇ ਕਿ ਉਹ ਚੌਂਕੜਾ ਮਾਰ ਕੇ ਬੈਠਾ ਹੋਇਆ, ਅੱਖਾਂ ਬੰਦ ਕਰਕੇ ਬੈਠਾ ਹੋਇਆ, ਤਾਂ ਮੈਂ ਵੀ ਬੈਠ ਜਾਵਾਂ, ਪਰ ਮੈਂ ਆਪਣੇ ਤੋਂ ਕੋਈ ਤਬਦੀਲੀ ਨਾ ਲਿਆਵਾਂ। ਸਾਡੇ ਦੇਖੋ ਸਾਡੇ ਇਤਿਹਾਸ ਵਿੱਚ ਭਾਵੇਂ ਬੜੀ ਗੱਲ ਗੰਢ ਆ, ਕੋਈ ਬੜੀਆਂ ਪਿਆਰੀਆਂ ਸਾਖੀਆਂ ਵੀ ਆ। Guru ਹਰਰਾਏ ਮਹਾਰਾਜ ਜੀਵਨ ਵਿੱਚ ਸਾਖੀ ਆਉਂਦੀ ਆ ਕਿ Guru ਸਾਹਿਬ ਜਦੋਂ ਕੀਰਤਪੁਰ ਦੇ ਉੱਤੇ ਸ਼ਿਕਾਰ ਖੇਡਣ ਜਾਂਦੇ ਆ ਤਾਂ ਇੱਕ ਮਾਈ ਰਸਤੇ 'ਚ ਮਿਲਦੀ ਜਿਹੜੀ ਕਿ ਕਈ ਵਾਰ ਯਤਨ ਕਰਦੀ ਆ, ਉਹ ਆਰਥਿਕ ਪੱਖੋਂ ਬੜੀ ਕਮਜ਼ੋਰ ਆ, ਪਰ ਉਹਦੀ ਵੀ ਇੱਛਾ ਕਿ ਮੈਂ ਵੀ Guru ਸਾਹਿਬ ਨੂੰ ਕੋਈ ਭੋਜਨ ਛਕਾਵਾਂ।
ਪਰ ਫਿਰ ਇਹ ਸੋਚ ਕੇ ਕਿ ਮੈਂ ਗਰੀਬਣੀ, ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕੀ ਜਿਹੜੇ ਆ, ਮੇਰੇ ਤੋਂ ਵੱਧ ਅਮੀਰ ਲੋਕ ਜਿਹੜੇ ਆ, ਤਰ੍ਹਾਂ ਤਰ੍ਹਾਂ ਦੇ ਪਕਵਾਨ ਲੈ ਕੇ ਆ ਰਹੇ ਆ, ਤਾਂ ਮੇਰੀ ਜਿਹੜੀ ਸਧਾਰਨ ਰੋਟੀ ਹੈ ਇਹ ਕਿੱਥੇ ਤੋਂ ਜਿਹੜੀ ਆ ਮਹਾਰਾਜ ਪਸੰਦ ਕਰਨਗੇ ਜਾਂ ਮੈਂ ਕਿਵੇਂ ਪਹੁੰਚਾ ਸਕੂੰਗੀ। ਉਹ ਦੁੱਧਾ ਰਹਿੰਦੀ ਆ, ਪਰ ਇੱਦਾਂ ਦੀ ਮਨ ਬਣਾ ਕੇ ਤੁਰ ਪੈਂਦੀ ਆ ਕਿ ਨਹੀਂ, ਮੈਂ Guru ਸਾਹਿਬ ਬਾਰੇ ਸੁਣਦੀ ਆ ਕਿ ਨਹੀਂ, ਉਹ ਗਰੀਬ ਨਵਾਜ ਆ, ਗਰੀਬਾਂ ਨੂੰ ਨਵਾਜਣ ਵਾਲੇ ਆ, ਉਹ ਤਾਂ ਭਾਵਨਾ ਦੇਖਦੇ ਆ, ਪਿਆਰ ਦੇਖਦੇ ਆ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦੇ ਕਿ ਕੋਈ ਅਮੀਰ ਆ ਜਾਂ ਗਰੀਬ ਆ। ਤਾਂ ਉਹ ਵੀ ਹੌਸਲਾ ਕਰਕੇ ਤੁਰ ਪੈਂਦੀ ਆ। ਪਰ ਜਦੋਂ ਤੁਰਦੀ ਆ ਆਪਣੇ ਘਰੋਂ ਤਾਂ ਮੁੜ ਕੇ ਉਹ ਦੇਖਦੀ ਆ ਵੀ ਧੂੜ ਉੱਡਦੀ ਆ ਰਹੀ ਆ, ਨੇੜੇ ਮਾਰ ਦੀ ਪਛਾਣ ਲੈਂਦੀ ਆ ਮਹਾਰਾਜ ਦੇ ਮਹਾਰਾਜ ਆ ਰਹੇ ਆ, ਤਾਂ ਫਿਰ ਨਿਰਾਸ਼ ਹੋ ਜਾਂਦੀ ਆ ਵੀ ਮੈਂ ਤਾਂ ਚੱਲੀ ਸੀ ਪਰ ਮਹਾਰਾਜ ਤਾਂ ਬਾਹਰ ਜਾ ਰਹੇ ਆ। ਪਰ Guru ਸਾਹਿਬ ਜਦੋਂ ਨੇੜੇ ਪਹੁੰਚਦੇ ਆ ਤਾਂ ਇੱਕ ਪਾਸੇ ਉਹ ਖਲੋ ਜਾਂਦੀ ਆ ਵੀ ਤਾਂ ਕਿ ਰਸਤਾ ਅੱਗੇ ਲੰਘ ਜਾਣ, ਕਿਉਂਕਿ ਰਸਤਾ ਜਿਹੜਾ ਛੋਟਾ ਰਸਤਾ, ਤਾਂ ਇੱਕ ਪਾਸੇ ਖਲੋ ਜਾਂਦੀ ਆ। ਤਾਂ Guru ਸਾਹਿਬ ਘੋੜਾ ਆਪਣਾ ਉੱਧਰ ਮੋੜ ਲੈਂਦੇ ਆ। ਤਾਂ ਮਾਈ ਜਿਹੜੇ ਆਪਣੇ ਧਿਆਨ 'ਚ ਵਿੱਚ ਉਹ ਬੜੀ ਨਿਮੋਝੂਣ ਕੇ ਬੈਠੀ ਹੋਈ ਆ ਕਿ ਮੇਰੀ ਆਸ ਅੱਜ ਵੀ ਪੂਰੀ ਨਹੀਂ ਹੋਈ। ਪਰ ਮਹਾਰਾਜ ਜਾ ਕੇ ਉਹ ਘੋੜਾ ਖੜਾ ਕਰਦੇ, ਉਹਨੂੰ ਆਵਾਜ਼ ਮਾਰ ਕੇ ਕਹਿੰਦੇ, ਮਾਈ ਵੀ ਬੜੀ ਭੁੱਖ ਲੱਗੀ ਆ, ਲੈ ਪ੍ਰਸ਼ਾਦਾ ਛਕਾ। ਉਹ ਵਿਸਾਰ ਨਾ ਜਾਈਏ, ਸੰਖੇਪ ਜ਼ਿਕਰ ਕਰੀਏ ਤਾਂ ਮਹਾਰਾਜ ਉਹਨੂੰ ਵਿਸ਼ਵਾਸ ਨਹੀਂ ਹੁੰਦਾ ਮਾਈ ਨੂੰ। ਤੇ ਮਹਾਰਾਜ ਜਿਹੜਾ ਕਿ ਉਹ ਪ੍ਰਸ਼ਾਦਾ ਲੈ ਕੇ ਜਿਹੜੇ ਆ ਉਹ ਛਕਣ ਲੱਗ ਪੈਂਦੇ ਆ, ਘੋੜੇ ਤੇ ਬੈਠਿਆਂ ਹੀ ਸਵਾਰ ਹੋਏ ਛਕਣ ਲੱਗ ਪੈਂਦੇ ਆ। Sikh ਵੀ ਉਹ ਦੇਖ ਕੇ ਬੜੇ ਹੈਰਾਨ ਹੁੰਦੇ ਆ, ਉਹਨਾਂ ਨੂੰ ਇਸ ਗੱਲ ਦਾ ਫਿਕਰ ਲੱਗਾ ਰਹਿੰਦਾ ਉਹ ਕਿ ਮਹਾਰਾਜ ਨੂੰ ਬੜੀ ਭੁੱਖ ਲੱਗੀ ਹੋਈ ਸੀ, ਅਸੀਂ ਪੁੱਛਿਆ ਤੱਕ ਨਹੀਂ, ਅਸੀਂ ਵੀ ਖਿਆਲ ਨਹੀਂ ਕੀਤਾ। ਉਹ ਦੂਜੇ ਦਿਨ ਹੁੰਦਾ ਤੇ ਉਹ ਪ੍ਰਸ਼ਾਦਾ ਤਿਆਰ ਕਰਕੇ ਮਹਾਰਾਜ ਨੂੰ ਕਹਿੰਦੇ ਵੀ ਸ਼ਿਕਾਰ ਖੇਡਣ ਤੋਂ ਪਹਿਲਾਂ ਤੁਸੀਂ ਪ੍ਰਸ਼ਾਦਾ ਛਕ ਲਵੋ। ਮਹਾਰਾਜ ਕਹਿੰਦੇ ਵੀ ਪ੍ਰਸ਼ਾਦੇ ਦਾ ਟਾਈਮ ਤੇ ਹੈ ਨਹੀਂ, ਇਹ ਸਮਾਂ ਨਹੀਂ। ਤੋ ਕਹਿੰਦੇ ਮਹਾਰਾਜ ਕੱਲ੍ਹ ਤੁਸੀਂ ਜਿਹੜਾ ਉਹ ਮੰਗ ਕੇ ਮਾਈ ਕੋਲੋਂ ਜਿਹੜਾ ਪ੍ਰਸ਼ਾਦਾ ਛਕਿਆ, ਫਿਰ ਨਾ ਤੁਸੀਂ ਹੱਥ ਧੋਤੇ, ਨਾ ਤੁਸੀਂ ਜਿਹੜੀ ਆ ਮਰਿਆਦਾ ਜਿਹੜੀ ਆ ਸੁਚਮ ਦਾ ਖਿਆਲ ਰੱਖਿਆ, ਤੇ ਅਸੀਂ ਤਾਂ ਇਹ ਸੋਚਿਆ ਵੀ ਤੁਹਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ ਤਾਂ ਤੁਸੀਂ ਜਿਹੜਾ ਉਹ ਇੰਨਾ ਵੀ ਤੁਸੀਂ ਖਿਆਲ ਨਾ ਰਿਹਾ ਵੀ ਮੈਂ ਘੋੜੇ ਤੋਂ ਹੇਠਾਂ ਉਤਰਾਂ ਜਾਂ ਹੱਥ ਧੋ ਲਵਾਂ, ਸੁੱਚੇ ਕਰ ਲਵਾਂ, ਨਾ ਤੁਸੀਂ ਖਾਣ ਤੋਂ ਪਹਿਲਾਂ ਹੱਥ ਸੁੱਚੇ ਕੀਤੇ ਨਾ ਬਾਅਦ ਵੀ ਕੀਤੇ। ਤਾਂ Guru ਸਾਹਿਬ ਦੇ ਮੂੰਹ ਸਾਡੇ ਉੱਥੇ ਲੇਖਕਾਂ ਨੇ ਬੜਾ ਖੂਬਸੂਰਤ ਸ਼ਬਦ ਕਢਵਾਏ ਆ ਕਿ Guru ਸਾਹਿਬ ਨੇ ਕਿਹਾ ਕਿ ਜਿੱਥੇ ਪ੍ਰੇਮ ਹੁੰਦਾ ਉੱਥੇ ਨੇਮ ਨਹੀਂ ਹੁੰਦਾ। ਮਾਈ ਦਾ ਜਿਹੜਾ ਸੀ ਉਹ ਪ੍ਰੇਮ ਜਿਹੜਾ ਸੀਗਾ ਉਹਦੇ ਸਾਹਮਣੇ ਜਿਹੜੇ ਮਰਿਆਦਾ ਹੈਗੀਆਂ ਜਿਹੜੇ ਇਹ ਕੁਝ ਫਜ਼ੂਲ ਆ, ਇਹਨਾਂ ਦਾ ਕੋਈ ਮੁੱਲ ਨਹੀਂ, ਕਿ ਜਿਹੜਾ ਮੂਲ ਜਿਹੜੀ ਉਹ ਭਾਵਨਾ ਹੈਗੀ ਆ। ਤੋ ਇਸ ਲਈ ਜਿਹੜੀ ਆ ਇਹ ਚੀਜ਼ ਸਾਨੂੰ ਜਿਹੜੀ ਆ ਦੇਖਣ ਦੀ, ਕੰਸੀਡਰ ਕਰਨ ਦੀ ਲੋੜ ਪੈਂਦੀ ਆ, ਪੈਣੀ ਚਾਹੀਦੀ ਆ ਕਿ ਅਸੀਂ ਦੇਖੀਏ ਕਿ ਕਰਮ ਕਾਂਡ ਜਿਹੜਾ ਅਸੀਂ ਕਈ ਵਾਰ ਸਰੂਪ ਤੋਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਜਿਹੜਾ ਮਨੁੱਖ ਇੱਕ ਪਾਠ ਕਰ ਰਿਹਾ ਇੱਕ ਦਾ ਕਰਮ ਕਾਂਡ ਹੋ ਸਕਦਾ ਪਰ ਦੂਜੇ ਦਾ ਨਹੀਂ ਹੋ ਸਕਦਾ, ਕਿਉਂਕਿ ਉਹ ਨਿਰਭਰ ਕਰ ਰਿਹਾ ਕਿ ਉਹ ਮਨ ਦੀ ਦਸ਼ਾ ਕੀ ਆ।
ਉਹਦੀ ਮਨ ਦੀ। ਠੀਕ।
ਅਸੀਂ ਜਿਹੜਾ ਆਮ ਤੌਰ ਤੇ ਕੀ ਆ, ਅਸੀਂ ਕਰਮਾਂ ਉੱਤੇ ਬਾਹਰ ਜਿਹੜਾ ਉਹ ਦੇਖ ਕੇ ਹੀ ਅਸੀਂ ਨਿਰਣਾ ਲੈ ਲੈਂਦੇ ਝੱਟ ਕਿ ਜੀ ਇਹ ਤਾਂ ਮਰਿਆਦਾ ਨਹੀਂ ਸੀਗੀ, ਇਹ ਤਾਂ ਵਿਧੀ ਨਹੀਂ ਸੀ, ਵਿਧੀ ਮੁਤਾਬਕ ਨਹੀਂ ਕੀਤਾ ਗਿਆ ਜੀ।
ਤਾਂ ਜਿਹੜਾ ਵਿਧੀ ਮੁਤਾਬਕ ਕਰ ਰਿਹਾ, ਪਰ ਜਦੋਂ ਉਹਦਾ ਆਪਣਾ ਆਪ ਨਹੀਂ ਭਿੱਜਾ ਹੋਇਆ, ਤਾਂ ਉਹਦਾ ਵੀ ਉਹ ਕਰਮ ਕਾਂਡ ਹੀ ਗਿਣਿਆ ਜਾਊਗਾ। ਚਾਹੇ ਉਹ ਗਿਆਨ ਧਿਆਨ ਦੀ ਗੱਲ ਆ, ਵਿਦਵਤਾ ਦੀ ਗੱਲ ਆ, ਚਾਹੇ ਉਹ ਅਨਪੜ੍ਹਤਾ ਦੀ ਗੱਲ ਆ, ਉਹ ਸਾਰੀ ਜਿਹੜੀ ਇਹ ਸ਼੍ਰੇਣੀ ਜਿਹੜੀ ਆ, ਇਹ ਕਰਮਕਾਂਡ ਵਿੱਚ ਹੀ ਆਉਂਦੀ ਆ। ਇਸ ਲਈ Gurbani ਜਦੋਂ ਗੱਲ ਆਖੀ ਗਈ ਕਿ ਤੈ ਨਰ ਕਿਆ ਪੁਰਾਣ ਸੁਨ ਕੀਨਾ, ਅੰਨ ਭਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਾ ਦੀਨਾ। ਉੱਥੇ ਤੇ ਪੁਰਾਣ ਪ੍ਰਤੀਕ ਆ ਸਮੁੱਚੇ ਧਰਮ ਗ੍ਰੰਥਾਂ ਦਾ, ਕਿ ਪੁਰਾਣਾਂ ਦੀ ਗੱਲ ਨਹੀਂ। ਤਾਂ ਭਗਤ ਜੀ ਤੇ ਕਹਿ ਰਹੇ ਵੀ ਤੂੰ ਕੀ ਖੱਟਿਆ? ਕਿਉਂਕਿ ਜੋ ਕੋਈ ਧਰਮ ਗ੍ਰੰਥਾਂ ਨੇ ਕਿਹਾ, ਇੱਥੇ ਸਵਾਲ ਇਹ ਨਹੀਂ ਕਿ ਇੱਥੇ ਕਿ ਪੁਰਾਣਾਂ ਵਿੱਚ ਕੀ ਲਿਖਿਆ ਹੋਇਆ ਜਾਂ ਕਿੰਨੇ ਪੁਰਾਣਾ। ਇੱਥੇ ਸਮੁੱਚੇ ਰੂਪ ਵੀ ਗੱਲ ਆਖੀ ਹੈ ਧਰਮ ਗ੍ਰੰਥਾਂ ਦੇ ਪਠਨ ਪਾਠ ਤੋਂ, ਮਹਾਂਪੁਰਖਾਂ ਦੇ ਬਚਨਾਂ ਤੋਂ। ਤੂੰ ਇਹ ਕਿਹਾ ਵੀ ਜੇਕਰ ਜੋ ਪੜ੍ਹ ਕੇ ਸੁਣ ਕੇ ਤੇਰੇ ਅੰਦਰ ਭਗਤੀ ਦਾ ਜਜ਼ਬਾ ਪੈਦਾ ਨਹੀਂ ਹੋਇਆ, ਤੂੰ ਆਪਣੇ ਅੰਦਰ ਨਿਗਾਹ ਨਹੀਂ ਮਾਰੀ, ਸਵੈ ਪੜਚੋਲ ਨਹੀਂ ਕੀਤੀ, ਉਹ ਕਿਸੇ ਲੋੜਵੰਦ ਦੀ ਲੋੜ ਨੂੰ ਪੂਰੀਆਂ ਨਹੀਂ ਕੀਤਾ, ਤਾਂ ਤੇਰਾ ਇਹ ਪੜ੍ਹਨ ਸੁਣਨ ਦਾ ਕੀ ਫਾਇਦਾ ਹੋਇਆ? ਇਸ ਲਈ ਕਬੀਰ ਸਾਹਿਬ ਨੇ ਕਿਹਾ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਣਾ ਸੁਣੀਐ, ਪੜ੍ਹੇ ਸੁਣਿਆ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ।
ਠੀਕ।
ਤੋ ਦੂਜੇ ਪਾਸੇ ਵਕਾਲਤ ਕੀਤੀ ਗਈ ਆ, ਜਿਵੇਂ Guru ਸਾਹਿਬ ਨੇ ਆਵੋ Sikh Satgur ਕੇ ਪਿਆਰੋ ਗਾਵੋ ਸੱਚੀ ਬਾਣੀ, ਆਵਾਜ਼ ਮਾਰਦੇ ਸੱਦ ਦਿੰਦੇ ਆ ਕਿ ਆਓ Gurbani ਨੂੰ ਪੜ੍ਹੋ। ਪਰ ਇੱਥੇ Guru ਸਾਹਿਬ ਕਰਮਕਾਂਡੀ ਪੜ੍ਹਨ ਦੀ ਗੱਲ ਵਕਾਲਤ ਨਹੀਂ ਕਰ ਰਹੇ। ਪਰ ਕਈ ਵਾਰ ਅਸੀਂ ਖੈਰ ਚੋਂ ਕਿ ਜਦੋਂ ਗੱਲ ਕਰਦੇ ਹਾਂ ਇੱਦਾਂ ਦੀ, ਤਾਂ ਅਸੀਂ ਸੋਚਦੇ ਨੇ ਕਿ ਦੂਜੇ ਧਰਮਾਂ ਜਿਹੜੀ ਉਹਦੀ ਗੱਲ ਕੀਤੀ ਆ ਕਿ ਉਹ ਨਿਰੇ ਪੜ੍ਹਨ ਦਾ ਕੋਈ ਲਾਭ ਨਹੀਂ।
ਹਾਂ, ਤੇ ਆਪਣੇ ਮਤਲਬ
ਅਸੀਂ ਬਾਣੀ ਬਾਰੇ ਕਈ ਵਾਰ ਜਿਹੜਾ, ਪਰ ਜਿਹੜੀ ਆ ਗੱਲ ਜਿਹੜੀ ਆ ਉਹ ਹਰ ਧਰਮ ਦੇ ਪੈਰੋਕਾਰ ਸੰਬੰਧੀ ਆ ਔਰ ਹਰ ਮਨੁੱਖ ਲਈ ਆ। ਜੇਕਰ ਬਾਣੀ ਨੂੰ ਅਸੀਂ ਇਸ ਰੂਪ ਵਿੱਚ ਜਿਹੜੇ ਆ ਉਹ ਅਸੀਂ ਸਾਰੀ ਜ਼ਿੰਦਗੀ ਪੜ੍ਹਨ ਦੇ, ਸਾਨੂੰ ਇਹ ਗੱਲ ਸਿੱਧ ਗੱਲ ਸਮਝਾਈ ਗਈ ਜਿਹੜੀ ਆ, ਸਾਡੇ ਸਰੀਰ ਨੂੰ ਆਮ ਕਹੀ ਜਾਂਦੀ ਆ ਕਿ ਜਿਹੜੇ ਇਸ ਚੀਜ਼ ਦੀ ਵਕਾਲਤ ਕਰਦੇ ਆ ਕਿ ਤੁਸੀਂ ਲੱਗੇ ਰਹੋ ਜੀ। ਜੇਕਰ ਮਨੁੱਖ ਸੱਚਮੁੱਚ ਦ੍ਰਿੜਤਾ ਨਾਲ ਲੱਗਾ ਰਹਿੰਦਾ ਔਰ ਇਹ ਕੋਸ਼ਿਸ਼ ਵੀ ਰਹਿੰਦਾ ਕਿ ਮੈਂ ਕੋਈ ਸਿੱਖਣਾ ਸਮਝਣਾ, ਤਾਂ ਯਕੀਨਨ ਉਹਨੂੰ ਜਿਹੜੀ ਉਹਦੀ ਸਮਝ ਲੱਗਦੀ ਆ, ਫਲ ਮਿਲਦਾ, ਮੰਜ਼ਿਲ ਨਸੀਬ ਹੁੰਦੀ ਆ। ਪਰ ਜਿਹੜੀ ਗੱਲ ਕਹੀ ਹੈ ਜੀ, ਉਹ ਜਿਹੜੀ ਆ ਖੂਹ ਚੋਂ ਪਾਣੀ ਕੱਢਦੇ ਸੀ ਅੱਗੇ, ਉਹ ਰੱਸੀ ਜਿਹੀ ਵਾਰ ਵਾਰ ਜਦੋਂ ਕਿਨਾਰੇ ਨਾਲ ਕੱਸਦੀ ਸੀਗੀ, ਉੱਥੇ ਥੋੜ੍ਹਾ ਨਿਸ਼ਾਨ ਪੈ ਜਾਂਦਾ ਸੀ, ਜਾਂ ਜਿੱਥੇ ਘੜਾ ਰੱਖਦੇ ਸੀਗੇ ਤਾਂ ਸਹਿਜੇ ਸਹਿਜੇ ਕੀ ਆ ਵਾਰ ਵਾਰ ਉੱਥੇ ਥੋੜ੍ਹਾ ਟੋਆ ਪੈ ਜਾਂਦਾ ਸੀਗਾ। ਤਾਂ ਉਹ ਉਦਾਹਰਨ ਦਿੱਤੀ ਜਾਂਦੀ ਆ ਜੀ, ਉਹ ਦੇਖੋ ਉਹ ਪੱਕੀ ਥਾਂ ਸੀ, ਉਹ ਵੀ ਟੋਆ ਪੈ ਜਾਂਦਾ। ਪਰ ਇਹ ਇੱਥੇ ਨਹੀਂ ਢੁਕਦੀ। ਕਈ ਵਾਰ ਅਸੀਂ ਸਾਰੀ ਜ਼ਿੰਦਗੀ ਅਸੀਂ ਬਾਣੀ ਪੜ੍ਹਦੇ ਰਹਿੰਦੇ ਹਾਂ, ਟੋਆ ਨਹੀਂ ਪੈਂਦਾ, ਕਿਉਂਕਿ ਅਸੀਂ ਉਹ ਟੋਆ ਪਾਉਣ ਦੀ ਕੋਸ਼ਿਸ਼ ਕਰ, ਸਾਡਾ ਮਕਸਦ ਹੀ ਨਹੀਂ ਹੁੰਦਾ।
ਕੋਸ਼ਿਸ਼ ਮਕਸਦ ਨਹੀਂ।
ਇਸ ਲਈ ਜੇਕਰ ਮਕਸਦ ਆ ਤਾਂ ਯਕੀਨਨ ਜਿਹੜੀ ਉਹ ਸਫਲਤਾ ਮਿਲਦੀ ਆ, ਕਾਮਯਾਬ ਹੋਈ ਦਾ ਮੰਜ਼ਿਲ ਨਸੀਬ ਹੁੰਦੀ ਆ। ਪਰ ਜਦੋਂ ਅਸੀਂ ਇਹ ਆਪਣਾ ਮਕਸਦ ਬਣਾਉਂਦੇ ਹੀ ਨਹੀਂ, ਜਿਵੇਂ ਆਪਾਂ ਪਹਿਲੇ ਐਪੀਸੋਡ 'ਚ ਵੀ ਗੱਲ ਕੀਤੀ ਆ ਕਿ ਸਾਡਾ ਮਕਸਦ ਤੇ ਉਹ ਇੱਛਾਵਾਂ ਤੱਕ ਰਹਿ ਗਿਆ, ਕਾਮਨਾ ਤੱਕ ਰਹਿ ਗਿਆ, ਉਹ ਤਾਂ ਫਲ ਤੱਕ ਸੀਮਤ ਆ ਕਿ ਸਾਨੂੰ ਫਲ ਮਿਲੇ ਇੱਥੋਂ ਦਾ ਜਾਂ ਅੱਗੇ ਦਾ। ਤੇ ਜਦ ਸਾਡਾ ਮਨਸ਼ਾ ਹੀ ਨਹੀਂ, ਮਨੋਰਥ ਹੀ ਨਹੀਂ, ਤਾਂ ਫਿਰ ਉਹ ਕਾਸੀ ਜਿਹੜੀ ਉਹਦੀ ਪੈਣ ਦੀ ਸੰਭਾਵਨਾ ਹੀ ਕੋਈ ਨਹੀਂ, ਕਿਉਂਕਿ ਜਿਹੜਾ ਮਨ ਆ, ਮਨ ਦੇ ਵਿੱਚ ਸ਼ਾਮਲ ਹੋਇਆ ਹੀ ਨਹੀਂ।
ਬਿਲਕੁਲ।
ਇਸ ਲਈ Guru ਸਾਹਿਬ ਦਾ ਇੱਕ ਬਚਨ ਆ ਕਿ ਮਨ ਕਰ ਕਬੂ ਨਾ ਹਰ ਗੁਣ ਗਾਇਓ।
ਕਿ ਗੁਣ ਤਾਂ ਬੜੇ ਗਾਏ, ਪਰ ਇਹਦੇ ਵਿੱਚ ਕੀ ਕਿ ਮਨ ਸ਼ਾਮਲ ਨਹੀਂ ਹੋਇਆ। ਮਨ ਤਾਂ ਆਪਣੇ ਖੇਡਾਂ ਖੇਡਦਾ ਰਿਹਾ, ਉਹ ਹੋਰ ਪਾਸੇ ਪਰਤਿਆ ਰਿਹਾ, ਉਹਨੂੰ ਤਾਂ ਖਬਰ ਤੱਕ ਨਾ ਲੱਗੀ ਕਿ ਅਸੀਂ ਕੀ ਪੜ੍ਹਿਆ, ਕੀ ਸੁਣਿਆ, ਕੀ ਗਾਇਆ। ਇਸ ਲਈ Guru ਸਾਹਿਬ ਨੇ ਜਦੋਂ ਆਖਿਆ, ਕੋਈ ਗਾਵੈ ਰਾਗੀ ਵੇਦ ਉਹ ਭਾਂਤ ਕਰਨੀ, ਹਰ ਹਰ ਪੀਜੈ ਰਾਮ ਰਾਜੇ। ਤੇ Gurbani ਦੇ ਪੱਖ ਜਿਹੜਾ ਉਹ ਬੜਾ ਖੋਲ੍ਹ ਕੇ ਸਾਨੂੰ ਦ੍ਰਿੜ ਕਰਵਾਇਆ ਹੋਇਆ। ਸਾਨੂੰ Gurbani ਵਿੱਚ ਸੇਧ ਲੈਣ ਦੀ ਲੋੜ ਆ ਕਿ ਅਸੀਂ ਜੇਕਰ ਉਦਮ ਕੀਤਾ, ਪਰ ਉਸ ਉਦਮ ਤੋਂ ਅਸੀਂ ਅੱਗੇ ਕਦੋਂ ਪੁੱਟਿਆ, ਅਸੀਂ ਉਹ ਪੁੱਟਿਆ ਦਾ ਕਿਸ ਦਿਸ਼ਾ ਵੱਲ ਪੁੱਟਿਆ, ਕਿ ਅਸੀਂ ਹੋਰ ਕਰਮਕਾਂਡੀ ਬਣ ਗਏ, ਉਹ ਜਿਹੜਾ ਇੱਕ ਜਾਂ ਭੇਖੀ ਬਣ ਗਏ, ਜਾਂ ਅਸੀਂ ਜਿਹੜਾ ਉਹ ਫਿਰ ਉਹਨਾਂ ਚੱਕਰਾਂ 'ਚ ਪੈ ਗਏ ਜਿਹਨਾਂ ਚੱਕਰਾਂ 'ਚੋਂ Guru ਸਾਹਿਬ ਨੇ ਸਾਨੂੰ ਕੱਢਿਆ।
ਕਿਸ ਦਿਸ਼ਾ ਵੱਲ?
ਉਹ ਜ਼ਿਆਦਾਤਰ ਜੋ ਦੇਖਣ ਵਿੱਚ ਆ ਰਹੇ ਆ, ਉਹ ਅਸੀਂ ਇਹਨੂੰ ਹੀ ਪ੍ਰਾਪਤੀ ਮੰਨਦੇ ਹਾਂ, ਇਹਨੂੰ ਹੀ ਲੱਗਣਾ ਮੰਨਦੇ ਹਾਂ, ਇਹਨੂੰ ਹੀ Guru ਵਾਲੇ ਬਣਿਆ ਅਸੀਂ ਸਮਝਦੇ ਹਾਂ ਜੀ।
ਠੀਕ ਹੈ, ਨਹੀਂ, ਬੜੇ ਵਧੀਆ ਤਰੀਕੇ ਨਾਲ। ਵਕਤ ਅਸੀਂ ਸੰਕੋਚੀਏ, ਸਾਡਾ ਟਾਈਮ ਆਲਮੋਸਟ ਹੋ ਗਿਆ। ਤੋ ਬਹੁਤ ਬਹੁਤ ਵਧੀਆ ਤਰੀਕੇ ਨਾਲ ਭਾਈ ਸਾਹਿਬ ਨੇ ਸਾਨੂੰ ਦੱਸਿਆ ਕਿ ਅਸੀਂ ਬੇਸਿਕਲੀ ਸਾਡਾ ਮਕਸਦ ਕੀ ਹੈ, ਸਾਡਾ ਜਿਹੜੀ ਮਾਨਸਿਕ ਸਥਿਤੀ ਹੈ ਜਾਂ ਮਨ ਦੇ ਵਿੱਚ ਸਾਡੇ ਕੀ ਹੈ ਔਰ ਕੀ ਅਸੀਂ ਅਚੀਵ ਕਰਦੇ ਹਾਂ ਔਨ ਦੀ ਮਨ ਲੈਵਲ, ਮਾਈਂਡ ਲੈਵਲ, ਇਹ ਇੰਪੋਰਟੈਂਟ ਹੈ। ਤੇ ਜੇ ਅਸੀਂ ਉਧਰੋਂ ਸ਼ੁਰੂ ਕਰ ਲੈਂਦੇ ਹਾਂ ਤੇ ਹੋ ਸਕਦਾ ਸਾਨੂੰ ਇਨੀਸ਼ੀਅਲੀ ਅਸੀਂ ਕਰਮਕਾਂਡ ਕਰਦੇ ਹੋਈਏ, ਲੱਗੇ ਸਾਨੂੰ ਕਰਮਕਾਂਡ ਹੈ, ਪਰ ਅਲਟੀਮੇਟ ਅਚੀਵਮੈਂਟ ਜਿਹੜੀ ਹੈ ਉਹ ਸਾਡੀ ਵਾਕਈ ਜਿਹੜੀ ਹੈ Gurbani ਦੇ ਉੱਤੇ ਚੱਲਣ ਦੀ ਤੇ ਆਪਣੇ ਆਪ ਨੂੰ ਇੰਪਰੂਵ ਕਰਨ ਦੀ ਹੋਵੇ। ਤੇ ਜੇ ਉੱਥੇ ਤੱਕ ਹੀ ਸੀਮਤ ਰਹਿ ਗਈ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਪਿਆ, ਤਾਂ ਫਿਰ ਅਸੀਂ ਕਰਮਕਾਂਡ ਹੀ ਕਰਦੇ ਰਹੇ ਹਾਂ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਦਰਸ਼ਕਾਂ ਦਾ ਧੰਨਵਾਦ ਜਿਹੜੇ ਦੇਖਦੇ ਆ। ਪਲੀਜ਼ ਇਹਨੂੰ ਦੇਖਿਆ ਕਰੋ ਪੂਰਾ ਦੇਖ ਕੇ, ਹੁੰਦੀਆਂ ਠੀਕ ਹੈ ਸਾਡੀਆਂ ਲੰਬੀਆਂ, ਪਰ ਪਲੀਜ਼ ਦੇਖ ਕੇ ਇਸ ਦੇ ਉੱਤੇ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਕਿ ਅਸੀਂ ਹੋਰ ਹੌਸਲਾ ਅਫਜ਼ਾਈ ਸਾਡੀ ਹੋ ਸਕੇ। ਭਾਈ ਸਾਹਿਬ, ਤੁਹਾਡਾ ਤੇ ਦਰਸ਼ਕਾਂ ਦਾ thanks.
Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।